ਹਾਂਜੀ, Punjabi University Patiala ਦੇ ਵਿੱਚ ਜਿਵੇਂ ਕਿ ਰਿਵੈਲੂਏਸ਼ਨ ਰੀਚੈਕ ਦੇ ਜਿਹੜੇ ਫਾਰਮ ਭਰੇ ਜਾਂਦੇ ਨੇ, ਉਹਦੇ ਬਾਰੇ ਆਪਾਂ ਗੱਲ ਕਰਾਂਗੇ, ਠੀਕ ਹੈ ਜੀ। ਤੇ ਉਹ ਤੁਸੀਂ ਕਿਸ ਤਰ੍ਹਾਂ ਫਾਰਮ ਭਰ ਸਕਦੇ ਹੋ, ਉਹਦੇ ਬਾਰੇ ਗੱਲ ਕਰਾਂਗੇ ਦੋਸਤੋ। ਉਸ ਤੋਂ ਪਹਿਲਾਂ ਗੁਜ਼ਾਰਿਸ਼ ਕਰ ਦਾਂਗੇ, ਤੁਸੀਂ ਫਸਟ ਟਾਈਮ ਸਾਡੇ ਚੈਨਲ ਤੇ, ਚੈਨਲ ਨੂੰ ਕਰ ਲਓ Subscribe ਤਾਂ ਕਿ ਤੁਹਾਨੂੰ ਹਰ ਇੱਕ ਜਿਹੜੀ ਪੋਸਟ ਦੀ ਜਾਣਕਾਰੀ ਸਮੇਂ ਸਿਰ ਮਿਲ ਸਕੇ ਜਾਂ ਕੋਈ ਸਕੀਮ ਸਰਕਾਰ ਦੀ ਉਹਨਾਂ ਤੁਸੀਂ ਜੁੜ ਸਕੋ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਆਪਾਂ ਸਭ ਤੋਂ ਪਹਿਲਾਂ ਆ ਜਾਣਾ ਗੂਗਲ ਤੇ। ਇੱਥੇ ਤੁਸੀਂ ਦੇਖੋਗੇ ਸਭ ਤੋਂ ਪਹਿਲਾਂ ਸਰਕਾਰੀ ਪੋਸਟ ਡਾਟ ਕਾਮ ਵੈਬਸਾਈਟ, ਜੋ ਗੂਗਲ ਸਰਚ ਕਰ ਲਓਗੇ। ਸਰਚ ਕਰਨ ਤੋਂ ਬਾਅਦ ਤੁਹਾਡੇ ਸਾਹਮਣੇ ਇਸ ਤਰ੍ਹਾਂ WhatsApp ਦੀ ਜੋ ਆਪਸ਼ਨ ਆ ਜਾਣੀ, ਇਸ ਨੂੰ ਜੁਆਇਨ ਕਰ ਲਓ ਚੈਨਲ ਨੂੰ ਤਾਂ ਕਿ ਤੁਹਾਨੂੰ ਹਰ ਇੱਕ ਜਿਹੜੀ ਜਾਣਕਾਰੀ WhatsApp ਤੇ ਮਿਲ ਸਕੇ। ਤੇ ਨਾਲ ਹੀ ਜੇਕਰ ਤੁਸੀਂ ਆਪਣਾ Facebook ਤੇ YouTube ਵੀ ਇੱਥੋਂ ਜੁਆਇਨ ਕਰ ਸਕਦੇ ਹੋ, Telegram ਵੀ। ਹੁਣ ਇੱਥੇ ਆਣਾ ਆਪਣੇ ਸਭ ਤੋਂ ਪਹਿਲਾਂ ਸਰਚ ਕਰਾਂਗੇ Punjabi University Patiala, ਠੀਕ ਹੈ ਜੀ। ਇਹ ਸਰਚ ਕਰਾਂਗੇ। ਸਰਚ ਕਰਨ ਤੋਂ ਬਾਅਦ, ਠੀਕ ਹੈ ਜੀ, ਤੁਸੀਂ ਇੱਥੇ ਦੇਖੋਗੇ ਜੋ ਕਿ ਆ ਐਗਜ਼ਾਮੀਨੇਸ਼ਨ 'ਚ ਜਾਣਾ ਆਪਸ਼ਨ 'ਚ, ਇੱਥੇ ਲਿਖੋਗੇ online exam examination online service portal ਤੇ ਜਾਣਾ ਹੈ। ਇੱਥੇ ਕਾਫੀ ਆਪਸ਼ਨ ਆ ਜਾਣਗੀਆਂ, ਠੀਕ ਹੈ ਜੀ। ਆਪਾਂ ਨੇ ਜਿਹੜਾ ਅੱਜ ਦੀ ਗੱਲ ਕਰਨ ਜਾ ਰਹੇ ਹਾਂ ਰਿਵੈਲੂਏਸ਼ਨ ਦੀ, ਇਸ ਤੇ ਕਲਿੱਕ ਕਰਾਂਗੇ ਜੀ। ਇਸ ਤੇ ਕਲਿੱਕ ਕਰਨ ਤੋਂ ਬਾਅਦ ਇੱਕ ਇਹਨਾਂ ਨੇ ਕਿ ਆਪਣਾ ਨਵਾਂ ਜੋ ਇੰਟਰਫੇਸ, ਯਾਨੀ ਕਿ ਨਵੀਂ ਟੈਬ ਓਪਨ ਹੋ ਜਾਊਗੀ। ਤਾਂ ਇੱਥੇ ਤੁਸੀਂ ਫਿਰ ਉਸੇ ਆਪਸ਼ਨ ਜਿਹੜੀ ਆਪਾਂ ਨੇ ਆਪਾਂ ਨੇ ਦੇਖੋਗੇ ਜੇ ਕੀ ਕਾਹਦੇ ਲਈ ਅਪਲਾਈ ਕਰਨਾ, ਡੁਪਲੀਕੇਟ ਸਰਟੀਫਿਕੇਟ ਡਿਗਰੀ ਲੈਣੀ ਆ, ਡੁਪਲੀਕੇਟ ਸਟੇਟਮੈਂਟ ਜਾਂ ਮਾਰਕਸ਼ੀਟ, ਠੀਕ ਹੈ ਜੀ। ਜਿਹੜੇ ਕਿ ਤੁਸੀਂ ਕਾਹਦੇ ਲਈ ਅਪਲਾਈ ਕਰ ਲਿਓ, ਸਾਰੀਆਂ ਆਪਸ਼ਨ ਆ ਗਈਆਂ। ਤੁਸੀਂ ਜੋ ਆਪਸ਼ਨ ਲਈ ਜਾਣਾ ਚਾਹੁੰਦੇ ਹੋ, ਜਿਵੇਂ ਰਿਵੈਲੂਏਸ਼ਨ ਦੇ ਫਾਰਮ ਭਰਨ, ਤਾਂ ਆਪਾਂ ਰਿਵੈਲੂਏਸ਼ਨ ਲਈ ਅਪਲਾਈ ਕਰਾਂਗੇ, ਠੀਕ ਹੈ ਜੀ। ਇਸ ਤੇ ਕਲਿੱਕ ਕਰਨ ਤੋਂ ਬਾਅਦ ਇੱਕ ਨਵਾਂ ਆਪਸ਼ਨ ਆ ਜਾਊ। ਸਭ ਤੋਂ ਪਹਿਲਾਂ ਆਪਾਂ ਨੂੰ ਸਾਈਨ ਇਨ ਕਰਨਾ ਪਊਗਾ। ਜੇਕਰ ਸਾਈਨ ਇਨ ਤੁਹਾਡੀ ਆਈਡੀ ਬਣੀ ਹੋਈ ਠੀਕ ਆ, ਨਹੀਂ ਤੁਸੀਂ ਕ੍ਰੀਏਟ ਅਕਾਊਂਟ ਨਾਲ ਇੱਕ ਨਵੀਂ ਸਾਈਨ ਇਨ ਕਰ ਸਕਦੇ ਹੋ। ਇੱਥੇ ਕੋਈ ਵੀ ਤੁਸੀਂ ਆਪਣਾ ਯੂਜ਼ਰ ਨੇਮ ਰੱਖ ਸਕਦੇ ਹੋਗੇ ਜੀ, ਜਿਵੇਂ ਕਿ ਹੁਣ ਆਪਾਂ ਇੱਕ ਰੱਖ ਰਹੇ ਹਾਂ, ਕੋਈ ਵੀ ਕੋਈ ਵੀ ਰੱਖ ਸਕਦੇ ਹੋ ਯੂਜ਼ਰ ਨੇਮ, ਠੀਕ ਹੈ ਜੀ। ਜਿਵੇਂ ਮਨਦੀਪ ਪਾ ਕੇ ਮਨਦੀਪ ਸਿੰਘ ਕਰਕੇ ਤੁਸੀਂ, ਠੀਕ ਹੈ ਜੀ, ਜੋ ਵੀ ਉਹਦਾ ਡੇਟ ਆਫ ਬਰਥ ਉਹ ਵੀ ਲਿਖ ਸਕਦੇ ਹੋ। ਉਸ ਤੋਂ ਬਾਅਦ ਤੁਸੀਂ ਉਹਦਾ ਪਾਸਵਰਡ ਵੀ ਰੱਖ ਸਕਦੇ ਹੋ, ਕੋਈ ਵੀ ਪਾਸਵਰਡ ਰੱਖ ਸਕਦੇ ਹੋ, ਘੱਟੋ ਘੱਟ ਅੱਠ ਅੱਖਰ ਘੱਟ ਨਾ ਹੋਵੇ। ਤੁਸੀਂ ਕੋਈ ਰਜਿਸਟਰਡ ਈਮੇਲ ਆਈਡੀ ਉਹ ਰੱਖ ਸਕਦੇ ਹੋ, ਠੀਕ ਹੈ ਜੀ। ਇੱਕ ਵਾਰੀ ਆਪਾਂ ਰਜਿਸਟਰ ਕਰਦੇ ਹਾਂ, ਉਸ ਤੋਂ ਬਾਅਦ ਆਪਾਂ ਨੈਕਸਟ ਚੱਲਦੇ ਹਾਂ ਅੱਗੇ। ਹਾਂਜੀ, ਇਸ ਤੋਂ ਆਉਣ ਤੋਂ ਬਾਅਦ ਤੁਸੀਂ ਨੀਚੇ ਆਪਸ਼ਨ ਤੇ ਆਉਣਾ ਰਿਵੈਲੂਏਸ਼ਨ ਫਾਰਮ ਤੇ, ਜਿਹੜਾ ਇੱਥੇ ਦੇਖੋਗੇ, ਇਹ ਤੇ ਕਲਿੱਕ ਕਰੋਗੇ ਜੀ। ਇਹ ਤੇ ਕਲਿੱਕ ਕਰਨ ਤੋਂ ਬਾਅਦ ਆਪਣੇ ਕੋਲੇ ਫਿਰ ਪ੍ਰੋਸੀਡ, ਅਪਲਾਈ ਟੂ ਪ੍ਰੋਸੀਡ। ਇਹ ਇਸ ਤੋਂ ਪਹਿਲਾਂ ਕਰਨ ਤੋਂ ਪਹਿਲਾਂ ਤੁਸੀਂ ਕੀ ਆਪਣੀ ਪ੍ਰੋਫਾਈਲ ਨੂੰ ਜ਼ਰੂਰ ਇੱਕ ਵਾਰੀ ਕੰਪਲੀਟ ਕਰ ਲਓ ਪਹਿਲਾਂ, ਯਾਨੀ ਕਿ ਆਈਡੀ ਬਣਨ ਤੋਂ ਬਾਅਦ ਪ੍ਰੋਫਾਈਲ 'ਚ ਜਾਣਾ, ਪ੍ਰੋਫਾਈਲ ਤੋਂ ਬਾਅਦ ਤੁਸੀਂ ਅੱਗੇ ਫਿਰ ਇਸ ਤਰ੍ਹਾਂ ਜਿਵੇਂ ਤੁਹਾਨੂੰ ਦੱਸਿਆ ਗਿਆ ਹੁਣ ਮੈਂ ਇਸ ਤਰ੍ਹਾਂ ਕਰ ਲੈਣਾ, ਠੀਕ ਹੈ ਜੀ। ਆਪਸ਼ਨ ਵਾਈਜ਼ ਇਹ ਸਾਡੀ ਸਾਰੀ ਡਿਟੇਲ ਆ ਜੀ। ਉਸ ਤੋਂ ਬਾਅਦ ਤੁਹਾਨੂੰ ਫਿਰ ਸਬਜੈਕਟ ਪੁੱਛੂਗਾ ਜੀ।
ਇਹਨੂੰ ਇੱਕ ਮਿੰਟ ਤੋਂ ਪਹਿਲਾਂ ਇੱਥੇ ਦੁਕਾਨ ਤੇ ਭੇਜ ਦੇ।
ਚਲੋ ਇਹਨੂੰ ਫੜਾ ਦਿਓ।
ਉਸ ਤੋਂ ਬਾਅਦ ਤੁਸੀਂ ਜੀ ਜਿਹੜਾ ਵੀ ਸਬਜੈਕਟ ਹੈ ਜੀ, ਯਾਨੀ ਕਿ ਜਿਹੜਾ ਵੀ ਤੁਹਾਡਾ ਮੰਨ ਕੇ ਚਲੋ ਐਡਮਿਸ਼ਨ ਤੁਸੀਂ ਕਰਾਈ ਆ, ਉਹਦੇ ਵਿੱਚ ਕਰਾਉਣਾ ਚਾਹੁੰਦੇ ਹੋਗੇ ਰਿਵੈਲੂਏਸ਼ਨ, ਉਹ ਸਿਲੈਕਟ ਕਰੋਗੇ। ਜਿਵੇਂ ਕਿ ਆਪਾਂ ਹੁਣ ਗੱਲ ਕਰਾਂਗੇ ਬੀ ਲਿਬ ਦੀ, ਤਾਂ ਇੱਥੇ ਬੀ ਲਿਬ ਸਾਡਾ ਦੇਖ ਲੈਣਾ ਜੀ ਆਪਾਂ ਨੇ, ਬੀ ਲਿਬ ਬੀ ਲਿਬ ਆ ਦੇਖੋ ਜੀ, ਬੀ ਲਿਬ ਆ ਗਿਆ। ਹੁਣ ਇਹ 'ਚ ਤੁਸੀਂ ਦੇਖੋਗੇ ਸਮੈਸਟਰ ਕਿਹੜਾ ਗਾ, ਸਮੈਸਟਰ ਹੈਗਾ ਪਹਿਲਾ ਜੀ, ਇਹ ਰੈਗੂਲਰ ਐਂਡ ਰੀਪੇਅਰ।
ਉਹ ਇਹਦਾ ਟਾਈਮ ਹੁੰਦਾ ਹੈਗਾ ਵੀ ਇਹ ਇਸ ਤੇ ਨਹੀਂ
ਹੁਣ ਇਸ ਤੋਂ ਬਾਅਦ ਰੋਲ ਨੰਬਰ ਫਿਲ ਕਰ ਲੈਣਾ ਜੀ, ਜ਼ੀਰੋ ਦੋ ਸੌ ਅੜਤਾਲੀ ਜੋ ਵੀ ਹੈਗਾ। ਫਾਈਂਡ ਕਰਾਂਗੇ ਜੀ। ਫਾਈਂਡ ਕਰਨ ਤੋਂ ਬਾਅਦ ਆਪਣੇ ਨੀਚੇ ਥੱਲੇ ਡਿਟੇਲ ਆ ਜਾਣੀ ਆ, ਠੀਕ ਹੈ ਜੀ, ਥੱਲੇ ਡਿਟੇਲ ਆ ਜਾਣੀ ਆ। ਆ ਦੇਖੋ ਡਿਟੇਲ ਆ ਗਈ। ਉਸ ਤੋਂ ਬਾਅਦ ਤੁਸੀਂ ਇੱਥੇ ਦੇਖੋਗੇ ਤੁਹਾਡੀ ਜਿਹੜੀ ਐਡਮਿਸ਼ਨ ਸੀ ਉਹ ਰੈਗੂਲਰ ਸੀ ਜਾਂ ਪ੍ਰਾਈਵੇਟ ਆ, ਉਹ ਅਸੀਂ ਆਪਣੇ ਐਡਮਿਸ਼ਨ ਦੇ ਹਿਸਾਬ ਨਾਲ ਸਿਲੈਕਟ ਕਰੋਗੇ।
ਓਏ ਓ ਪੀ ਟੀ ਆਉਂਦੀ ਹੁੰਦੀ ਹੈ ਯਾਰ।
ਉਸ ਤੋਂ ਬਾਅਦ ਤੁਸੀਂ ਸਬਜੈਕਟ ਆ ਗਏ ਸਾਰੇ ਜੀ, ਤੁਸੀਂ ਸਬਜੈਕਟ ਦੇ ਹਿਸਾਬ ਨਾਲ ਦੇਖੋਗੇ ਤੁਸੀਂ ਕਿਹੜੇ ਸਬਜੈਕਟ 'ਚ ਯਾਨੀ ਕਿ ਤੁਸੀਂ ਰਿਵੈਲੂਏਸ਼ਨ ਭਰਨੀ ਹੈ। ਜਿਵੇਂ ਇਹ 'ਚ ਆਪਾਂ ਨੇ ਕਰਨੀ ਆ ਲਾਇਬ੍ਰੇਰੀ ਇਨ, ਲਾਇਬ੍ਰੇਰੀ ਵਾਲੀ ਕਰਨੀ ਹੈ ਜੀ, ਆਪਾਂ ਦੇਖ ਕੇ ਇੱਕ ਵਾਰੀ ਕਰਦੇ ਹਾਂ। ਲਾਇਬ੍ਰੇਰੀ ਆਹ ਦੇਖੋ, ਸਬਜੈਕਟ ਆਪਣੇ ਕਰਤਾ। ਹੁਣ ਟੋਟਲ ਫੀਸ ਆ ਜਿਹੜੀਆਂ, ਇਸ ਤੋਂ ਬਾਅਦ ਜਿਹੜਾ ਆਪਣਾ ਮੇਨ ਕੰਮ ਆਗਾ, ਤੁਸੀਂ ਫੀਸ ਕਟਾ ਦੋਗੇ। ਜੇਕਰ ਤੁਹਾਡੀ ਇੱਕ ਸਬਜੈਕਟ ਆ ਛੇ ਸੌ ਰੁਪਏ ਫੀਸ ਆ ਜਾਣੀ ਹੈ ਜੀ, ਪੰਜ ਸੌ ਰੁਪਏ ਪੇਪਰ ਆ, ਫਾਰਮ ਫੀਸ ਸੌ ਰੁਪਏ, ਡਬਲ ਕਰੋਗੇ ਤਾਂ ਗਿਆਰਾਂ ਸੌ ਆ ਜਾਣੀ ਹੈ। ਇਸ ਤਰ੍ਹਾਂ ਤੁਸੀਂ ਚੈੱਕ ਕਰ ਸਕਦੇ ਹੋ, ਠੀਕ ਹੈ ਜੀ। ਆਪਾਂ ਦੋ ਸਬਜੈਕਟਾਂ ਲਈ ਅਪਲਾਈ ਕਰ ਸਕਦੇ ਹਾਂ। ਉਸ ਤੋਂ ਬਾਅਦ ਫਾਈਨਲ ਹੋ ਜਾਊਗਾ ਜਿਹੜਾ ਤੁਹਾਡਾ ਰਿਜ਼ਲਟ ਆ, ਉਹ ਹਫਤੇ ਦੇ ਵਿੱਚ ਦਸ ਦਿਨਾਂ ਯਾਨੀ ਕਿ ਕੰਪਲੀਟ ਵੈਬਸਾਈਟ ਤੇ ਚੈੱਕ ਕਰ ਸਕਦੇ ਹੈਗੇ ਹੋ ਜੀ, ਠੀਕ ਹੈ ਜੀ। ਇਹ ਸੀ ਅੱਜ ਦੀ ਆਪਣੀ ਵੀਡੀਓ ਜਿਹੜੀ ਜਿਸ ਵਿੱਚ ਤੁਹਾਨੂੰ ਦੱਸਿਆ ਗਿਆ ਹੈਗਾ ਕਿ ਤੁਸੀਂ ਕਿਸ ਤਰ੍ਹਾਂ ਜਿਹੜੇ ਯਾਨੀ ਕਿ ਫਾਰਮ ਨੇ ਜੀ ਜਿਹੜੇ punjabi university ਪਟਿਆਲਾ ਦੇ ਵਿੱਚ ਰਿਵੈਲੂਏਸ਼ਨ ਦੇ ਫਿਲ ਕਰ ਸਕਦੇ ਹੋਗੇ। ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਐਂਡ ਸ਼ੇਅਰ ਕਰੋ ਜੀ। ਧੰਨਵਾਦ।